ਪੈਸੇ ਤਾਂ ਮੇਰੇ ਕੋਲ ਹੈ ਨਹੀਂ। ਉਹ ਲਓ ਬਈ, ਮੇਰੀਆਂ ਭੈਣਾਂ ਨੂੰ ਥੋੜਾ ਨਾਰਾਜ਼ ਕਰਾਂਗੇ।
ਪੈਸੇ ਬਥੇਰੇ ਪੈਸੇ ਕਿਉਂ ਨੀ? ਪੈਸਿਆਂ ਬਾਰੇ ਤਾਂ ਆਈਆਂ ਨੇ ਕੁੜੀਆਂ ਲੈਣ ਲੁੱਟਣ।
ਆ ਲੈ, ਇਹ ਆ 1000 ਰੁਪਿਆ ਮੇਰੀ ਰੇਨੂ ਭੈਣ ਦਾ ਤੇ ਆ 1000 ਰੁਪਿਆ ਮੇਰੀ ਜੱਸੂ ਭੈਣ ਨੂੰ। ਇਹ ਚਾਹੇ ਭਾਈ ਤੁਸੀਂ ਆਪਦਾ ਕੁਲਚੇ ਖਾ ਲਿਓ, ਚਾਹੇ ਖਾ ਲਿਓ ਬਰਗਰ, ਚਾਹੇ ਲੈ ਲਿਓ ਛੂਟ। ਭਰਾ ਦੀ ਇੰਨੀ ਕੁ ਭੇਟਾ ਕਬੂਲ ਕਰੋ ਪੁੱਤ, ਜਿਉਂਦੀਆਂ ਵਸਦੀਆਂ ਰਹੋ। ਮਹਾਰਾਜ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ, ਤੰਦਰੁਸਤੀਆਂ ਦੀ ਦਾਤ ਬਖਸ਼ੇ, ਜਿਉਂਦੇ ਵਸਦੇ ਰਹੋ। ਬਸ ਭਰਾ ਨੂੰ ਇਦਾਂ ਹੀ ਆਪਦਾ ਪਿਆਰ ਦਿੰਦੀਆਂ ਰਹੋ ਪੁੱਤ। ਤੁਹਾਡੇ ਬਿਨਾਂ ਭਰਾਵਾਂ ਨੂੰ ਕੋਈ ਨਹੀਂ ਸਿਆਣਦਾ। ਭੈਣਾਂ ਮਾਵਾਂ ਦੇ ਥਾਂ ਖੜਦੀਆਂ ਨੇ ਸਾਰੇ ਕਹਿੰਦੇ, ਪਰ ਪੁੱਤ ਕਦੇ ਵੀ ਮੈਥੋਂ ਦੂਰ ਨਾ ਹੋਇਓ। ਮੈਂ ਤੁਹਾਡੀ ਆਸ 'ਤੇ ਜਿਉਣਾ ਧੀਓ, ਤੁਸੀਂ ਮੇਰਾ ਸਭ ਕੁਛ ਹੋ। ਮੇਰੀਆਂ ਭੈਣਾਂ ਹਮੇਸ਼ਾ ਜਿਉਂਦੀਆਂ ਰਹਿਣ। ਬੂਟੇ ਤੂੰ ਵੀ ਬਣਾ ਲੈ ਪੁੱਤ।